ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Vir Singh Ji ਦੀਆਂ ਨਿਕਟਵਰਤੀਆਂ ਨਾਲ ਹੋਈਆਂ ਹੱਡਬੀਤੀਆਂ ਆਪ ਜੀ ਨੂੰ ਸਰਵਣ ਕਰਾ ਰਹੇ ਸੀ, ਜਿਸ ਵਿੱਚ ਸਿੱਖਿਆ ਤੇ ਆਤਮ ਛੋਹ ਦੋਵੇਂ ਚੀਜ਼ਾਂ ਹਨ। ਆਓ ਅਗਲੀ ਹੱਡਬੀਤੀ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਫਰਜ਼ ਤੇ ਮਾਂ ਪਿਆਰ। ਉਹ ਆਪ ਧਰਮ ਧੁਰੰਧਰ ਸਨ, ਆਪ ਫਰਜ਼ ਦੇ ਬੜੇ ਪੱਕੇ ਸਨ। ਸਭ ਨਾਲ ਨਿਭ ਜਾਣਾ ਆਪ ਜੀ ਦੀ ਜਗਤ ਵਰਤੋਂ ਦਾ ਕਮਾਲ ਸੀ। ਆਪ ਆਪਣੇ ਹਰ ਜ਼ਰੂਰੀ ਫਰਜ਼ ਨੂੰ ਪੂਰਾ ਕਰਦੇ ਸਨ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ। ਅਰਥਾਤ ਸੰਤਾਂ ਦੀ ਵਰਤੋਂ ਦਾ ਸੱਚਾ ਰਸਤਾ ਇਹ ਹੈ ਕਿ ਉਹ ਆਪਣੇ ਧਰਮ ਦੇ ਹਰੇਕ ਪੱਖ ਨੂੰ ਪੂਰਾ ਕਰਨ। ਇਹ ਦਾਤ ਕਿਸੇ ਵੱਡੇ ਭਾਗਾਂ ਵਾਲੇ ਬਖਸ਼ੇ ਹੋਏ ਸੰਤ ਨੂੰ ਮਿਲਦੀ ਹੈ। ਇਹ ਭਾਈ ਸਾਹਿਬ ਜੀ ਨੂੰ ਪ੍ਰਾਪਤ ਸੀ ਤੇ ਅੱਗੋਂ ਸੱਚੇ ਉਸਤਾਦ ਹੋਣ ਦੇ ਨਾਤੇ ਆਪ ਜੀ ਆਪਣੇ ਹਰ ਇੱਕ ਸਤਸੰਗੀ ਨੂੰ ਇਹ ਜੀਵਨ ਜੁਗਤ ਸਿਖਾਲਦੇ ਸਨ, ਤਾਂ ਜੋ ਕਿਵੇਂ ਹਰੇਕ ਦਾ ਲੋਕ ਵੀ ਸੁਖਦਾਈ ਹੋਵੇ ਤੇ ਪਰਲੋਕ ਵੀ ਸਵਰੇ। ਕਹੋ ਨਾਨਕ ਸੇਈ ਜਨ ਪੂਰੇ, ਜਿਨ੍ਹਾਂ ਪ੍ਰਾਪਤ ਸਾਧੂ ਤੂਰੇ। ਸਾਡੇ ਮਾਤਾ ਜੀ ਵਿੱਚ ਪੂਰਨ ਮਾਂ ਪਿਆਰ ਵੇਖ ਕੇ ਆਪ ਜੀ ਉਹਨਾਂ ਨੂੰ ਬੇਜੀ ਕਹਿੰਦੇ ਸਨ। ਮਾਤਾ ਜੀ ਆਪ ਜੀ ਨੂੰ ਪਿਤਾ ਜੀ ਕਹਿ ਕੇ ਸਤਿਕਾਰਦੇ ਸਨ। ਸਾਡੇ ਮਾਤਾ ਜੀ ਦੇ ਪਿਤਾ ਜੀ ਸਾਡੇ ਨਾਨਾ ਭਗਤ ਜਵਾਲਾ ਸਿੰਘ ਜੀ ਸੱਚੇ ਭਗਤ ਸਨ। ਆਪ ਜੀ ਨੂੰ ਸਿਮਰਨ ਸੇਵਾ ਦੀ ਲਗਨ ਨਿਰਮਲੇ ਸੰਤ ਮਸਤਾਨ ਸਿੰਘ ਜੀ, ਜਿਨ੍ਹਾਂ ਨੇ 60 ਕੁ ਵਰ੍ਹੇ ਸਾਡੇ ਪਿੰਡ ਭੌਣ ਵਿੱਚ ਇੱਕ ਆਦਰਸ਼ਕ ਅਤੀਤ ਸੰਤ ਜੀਵਨ ਬਤੀਤ ਕੀਤਾ ਸੀ ਤੇ ਜੋ 1941 ਵਿੱਚ ਸੱਚਖੰਡ ਪਧਾਰੇ ਸਨ, ਦੇ ਸਤਸੰਗ ਵਿੱਚ ਲੱਗੀ ਸੀ। ਹਰ ਵਕਤ ਸਾਡੇ ਨਾਨਕੇ ਘਰ ਲੰਗਰ ਲੱਗੇ ਰਹਿੰਦੇ ਸਨ ਤੇ ਸਾਲ ਵਿੱਚ ਮਹੀਨੇ ਦੋ ਮਹੀਨੇ ਲਈ ਸਾਡੇ ਨਾਨਾ ਜੀ ਸੰਤਾਂ ਨਾਲ ਰਿਖੀਕੇਸ਼ ਆਦਿ ਪਹਾੜਾਂ ਵਿੱਚ ਇਕਾਂਤ ਹੋਣ ਲਈ ਵੀ ਨਿਕਲ ਜਾਂਦੇ ਸਨ। 1924 ਵਿੱਚ ਜਦ ਸਾਡੇ ਇਲਾਕੇ ਪਲੇਗ ਫੈਲੀ, ਤਦ ਭਗਤ ਨਾਨਾ ਜੀ ਨੇ ਘੋਰ ਸੇਵਾ ਕੀਤੀ ਤੇ ਅੰਤ ਆਪ ਵੀ ਇਸੇ ਸੇਵਾ ਵਿੱਚ ਪਲੇਗ ਨਾਲ ਸਰੀਰਕ ਯਾਤਰਾ ਸਫਲ ਕਰ ਗਏ। ਤਦ ਸਾਡੇ ਮਾਤਾ ਜੀ ਦੇਸ਼ ਨਹੀਂ ਸਨ ਤੇ ਉਹਨਾਂ ਨੂੰ ਇਹ ਪਿਤਾ ਵਿਛੋੜੇ ਦਾ ਸੱਲ ਦਿਲ ਦੀ ਅਤ ਡੂੰਘੀ ਥਾਈਂ ਸਦਾ ਸਲਦਾ ਰਹਿੰਦਾ ਸੀ। ਆਪ ਜੀ ਦੱਸਦੇ ਸਨ ਕਿ ਜਦ 1948 ਵਿੱਚ ਸ੍ਰੀਮਾਨ ਭਾਈ ਸਾਹਿਬ ਜੀ ਦੇ ਦਰਸ਼ਨ ਹੋਏ, ਤਦ ਮਿੱਟੀ ਢੰਝਾ, ਇਹ ਵਿਛੋੜੇ ਦੀ ਅਗਨੀ ਸ਼ਾਂਤ ਹੋਈ। ਇਸ ਪਰਮ ਸ਼ੁਕਰਾਨੇ ਵਿੱਚ ਮਾਤਾ ਜੀ ਆਪ ਜੀ ਨੂੰ ਪਿਤਾ ਜੀ ਕਰਕੇ ਪਿਆਰਦੇ ਸਤਿਕਾਰਦੇ ਸਨ। ਇਹ ਬੜੀ ਪਵਿੱਤਰ ਮੌਜ ਆਉਂਦੀ ਸੀ। ਮਾਤਾ ਜੀ ਆਪ ਜੀ ਨੂੰ ਪਿਤਾ ਜੀ ਕਹਿੰਦੇ ਤੇ ਆਪ ਜੀ ਵੀ ਉਹਨਾਂ ਨੂੰ ਬੇਜੀ ਕਹਿ ਕੇ ਪਿਆਰ ਕਰਦੇ ਤੇ ਦੱਸਦੇ, ਬੇਜੀ ਨੂੰ ਵੇਖ ਕੇ ਸਾਨੂੰ ਆਪਣੇ ਬੇਜੀ ਯਾਦ ਆ ਜਾਂਦੇ ਹਨ। ਇਕੇਰਾਂ ਸਾਨੂੰ ਦੋਵਾਂ ਭਰਾਵਾਂ ਨੂੰ ਇਕੱਠਾ ਖੜ੍ਹਾ ਵੇਖ ਕੇ, ਜਦੋਂ ਕੋਈ ਹੋਰ ਲਾਗੇ ਨਹੀਂ ਸੀ, ਫਰਮਾਉਣ ਲੱਗੇ, ਕਿਤੇ ਵਹੁਟੀਆਂ ਦੇ ਆਖੇ ਲੱਗ ਕੇ ਮਾਂ ਦੇ ਪਿਆਰ ਸਤਿਕਾਰ ਵਿੱਚ ਫਰਕ ਨਾ ਪਾ ਦੇਣਾ। ਫਿਰ ਅੱਖਾਂ ਵਿੱਚ ਅੱਖਾਂ ਪਾ ਕੇ ਡੂੰਘੀ ਦਿਲ ਵਿੰਨ੍ਹਣੀ ਨੀਝ ਲਾ ਕੇ ਕਦੇ ਨਾ ਭੁੱਲ ਸਕਣ ਵਾਲੇ ਵਲਵਲੇ ਵਿੱਚ ਕਿਹਾ, ਉਹ ਸਾਡੇ ਬੇਜੀ ਹਨ। ਇਹ ਸਿੱਖਿਆ ਸਾਡੇ ਪਰਿਵਾਰਕ ਸੰਗਠਨ ਦਾ ਮਹਾਂ ਕਾਰਨ ਬਣੀ ਰਹੀ ਤੇ ਇੱਕ ਮਾਤਾ ਜੀ ਨੂੰ ਖੁਸ਼ ਕਰਨ ਲਈ ਵੱਡੀ ਤੋਂ ਵੱਡੀ ਕੁਰਬਾਨੀ ਸਾਡੇ ਲਈ ਤੁੱਛ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।